ਹਰਿਆਣਾ ਦੀਆਂ ਸੜਕਾਂ ਤੇ ਹੋ ਰਿਹਾ ਹੈ ਵੱਡਾ ਅਪਰਾਧ। ਔਰਤਾਂ ਲਿਫਟ ਦੇ ਬਹਾਨੇ ਲੈ ਜਾਂਦੀਆਂ ਨੇ ਘਰ, ਘਰ ਲਿਜਾ ਕਰਦੀਆਂ ਨੇ ਉਹ ਸੁਣ ਕੰਬ ਜਾਊ ਚੰਗਾ ਚੰਗਾ। ਰਾਤ ਨੂੰ ਜਦੋਂ ਅਸੀਂ ਸੜਕ ਤੇ ਟਰੈਵਲ ਕਰ ਰਹੇ ਹੁੰਨੇ ਆ ਤਾਂ ਕਈ ਵਾਰ ਬੰਦਾ ਕੱਲਾ ਗੱਡੀ ਚਲਾ ਕੇ ਕਿਤੇ ਜਾ ਰਿਹਾ ਹੁੰਦਾ, ਪਰ ਰਾਹ ਦੇ ਵਿੱਚ ਜਦੋਂ ਲਿਫਟ ਮੰਗੀ ਜਾਂਦੀ ਹੈ ਤਾਂ ਮਦਦ ਕਰਨ ਦੇ ਲਈ ਕੁਝ ਲੋਕ ਰੁਕ ਜਾਂਦੇ ਨੇ। ਖਾਸ ਕਰਕੇ ਜਦੋਂ ਕੁੜੀਆਂ ਜਾਂ ਮਹਿਲਾਵਾਂ ਲਿਫਟ ਮੰਗਦੀਆਂ ਨੇ ਤਾਂ ਲੋਕ ਜੋ ਨੇ ਗੱਡੀ ਰੋਕ ਲੈਂਦੇ ਨੇ, ਉਹਨਾਂ ਨੂੰ ਬਿਠਾ ਲੈਂਦੇ ਨੇ ਨਾਲ। ਪਰ ਹੁਣ ਹਰਿਆਣਾ ਦੇ ਵਿੱਚ ਕੁਝ ਅਜਿਹਾ ਹੋ ਰਿਹਾ ਹੈ ਜਿਸ ਤੋਂ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਬਚਣ ਦੀ ਲੋੜ ਹੈ, ਕਿਉਂਕਿ ਹਰਿਆਣਾ ਦੀਆਂ ਸੜਕਾਂ ਤੇ ਬਹੁਤ ਹੀ ਘਿਨੌਣਾ ਅਪਰਾਧ ਹੋ ਰਿਹਾ। ਮਹਿਲਾਵਾਂ ਆਉਂਦੀਆਂ ਨੇ, ਲਿਫਟ ਮੰਗਦੀਆਂ ਨੇ, ਤਾਂ ਜੇਕਰ ਕੋਈ ਉਹਨਾਂ ਨੂੰ ਲਿਫਟ ਦੇ ਦਿੰਦਾ, ਜਦੋਂ ਹੀ ਮਹਿਲਾਵਾਂ ਘਰ ਪਹੁੰਚਦੀਆਂ ਨੇ, ਘਰ ਜਾ ਕੇ ਕੁਝ ਅਜਿਹਾ ਕਰਦੀਆਂ ਨੇ ਉਹਨਾਂ ਬੰਦਿਆਂ ਦੇ ਨਾਲ ਜਿਸ ਨੂੰ ਸੁਣ ਕੇ ਇੱਕ ਪਲ ਦੇ ਲਈ ਤੁਹਾਡਾ ਹਾਸਾ ਵੀ ਨਿਕਲੇਗਾ ਤੇ ਇੱਕ ਪਲ ਦੇ ਲਈ ਤੁਸੀਂ ਡਰ ਵੀ ਜਾਓਗੇ, ਕਿਉਂਕਿ ਰਾਹ ਦੇ ਵਿੱਚ ਜੋ ਦਿਖਦਾ ਹੁੰਦਾ ਜ਼ਰੂਰੀ ਨਹੀਂ ਉਹੀ ਸੱਚ ਹੋਵੇ। ਸੋ ਇਹ ਮਹਿਲਾਵਾਂ ਕੀ ਕਰਦੀਆਂ ਨੇ, ਕਿਵੇਂ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਜਾਂਦਾ ਹੈ, ਕਿਵੇਂ ਪਛਾਣ ਸਕਦੇ ਹਾਂ ਕਿ ਕਿਹੜੀਆਂ ਮਹਿਲਾਵਾਂ ਨੇ, ਆਓ ਵੱਧਦੇ ਹਾਂ ਇਸ ਰਿਪੋਰਟ ਦੇ ਵੱਲ। ਜੇ ਤੁਸੀਂ ਹਰਿਆਣਾ ਦੇ ਯਮੁਨਾ ਨਗਰ ਜ਼ਿਲ੍ਹੇ ਦੀਆਂ ਸੜਕਾਂ ਤੇ ਕਿਤੋਂ ਆ ਰਹੇ ਹੋ ਤੇ ਕੋਈ ਔਰਤ ਤੁਹਾਡੇ ਤੋਂ ਲਿਫਟ ਮੰਗ ਰਹੀ ਹੈ ਤਾਂ ਸਾਵਧਾਨ ਹੋ ਜਾਓ। ਖਾਸ ਕਰਕੇ ਪੰਜਾਬੀਆਂ ਨੂੰ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਪੰਜਾਬੀ ਔਰਤਾਂ ਦੇਖ ਕੇ ਜਲਦੀ ਉਹਨਾਂ ਦੀ ਮਦਦ ਕਰਨ ਦੇ ਲਈ ਤਿਆਰ ਹੋ ਜਾਂਦੇ ਨੇ। ਪਰ ਜੇਕਰ ਤੁਹਾਨੂੰ ਇਸ ਸੜਕ ਤੇ ਲਿਫਟ ਮੰਗ ਰਹੀ ਔਰਤ ਦਿਖਦੀ ਹੈ ਤਾਂ ਤੁਸੀਂ ਅਲਰਟ ਹੋ ਜਾਓ। ਅਜਿਹੀਆਂ ਔਰਤਾਂ ਨੂੰ ਲਿਫਟ ਦੇਣ ਤੋਂ ਪਹਿਲਾਂ ਦੋ ਵਾਰ ਜ਼ਰੂਰ ਸੋਚੋ। ਦਰਅਸਲ ਯਮੁਨਾ ਨਗਰ ਸਿਟੀ ਪੁਲਿਸ ਨੇ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਜਿਸ ਦੀਆਂ ਔਰਤਾਂ ਪਹਿਲਾਂ ਲਿਫਟ ਲੈ ਕੇ ਡਰਾਈਵਰਾਂ ਦੇ ਨੇੜੇ ਆਉਂਦੀਆਂ ਨੇ, ਫਿਰ ਉਹਨਾਂ ਨੂੰ ਆਪਣੇ ਘਰ ਬੁਲਾਉਂਦੀਆਂ ਨੇ। ਜੇ ਕੋਈ ਉਹਨਾਂ ਦੇ ਜਾਲ ਦੇ ਵਿੱਚ ਫਸ ਜਾਵੇ ਤਾਂ ਉਸ ਨੂੰ ਹਮ ਬਿਸਤਰ ਹੋਣ ਤੋਂ ਵੀ ਗੁਰੇਜ਼ ਨਹੀਂ ਕਰਦੀਆਂ। ਬਸ ਇੱਥੋਂ ਹੀ ਪੂਰਾ ਖੇਡ ਸ਼ੁਰੂ ਹੋ ਜਾਂਦਾ ਹੈ। ਜਿਸ ਸਮੇਂ ਜਦੋਂ ਔਰਤ ਪੀੜਤ ਦੇ ਨਾਲ ਅਜਿਹੀ ਹਾਲਤ ਦੇ ਵਿੱਚ ਹੁੰਦੀ ਹੈ ਤਾਂ ਔਰਤ ਦੇ ਹੋਰ ਸਾਥੀ ਘਰ ਆ ਜਾਂਦੇ ਨੇ ਤੇ ਦੋਵਾਂ ਦੀ ਵੀਡੀਓ ਬਣਾ ਕੇ ਪਹਿਲਾਂ ਵਿਅਕਤੀ ਦੀ ਕੁੱਟਮਾਰ ਕਰਦੇ ਨੇ, ਫਿਰ ਉਸ ਨੂੰ ਧਮਕਾਉਂਦੇ ਨੇ। ਇਸ ਤੋਂ ਬਾਅਦ ਉਸ ਨੂੰ ਛੱਡਣ ਦੇ ਬਦਲੇ ਮੋਟੀ ਰਕਮ ਮੰਗਦੇ ਨੇ। ਅਜਿਹਾ ਹੀ ਕੁਝ ਥਾਣਾ ਸਦਰ ਜਗਾਦਰੀ ਅਧੀਨ ਪੈਂਦੇ ਪਿੰਡ ਦੇ ਰਹਿਣ ਵਾਲੇ ਇੱਕ ਨੌਜਵਾਨ ਦੇ ਨਾਲ ਹੋਇਆ। ਘਟਨਾ ਉਸ ਸਮੇਂ ਵਾਪਰੀ ਜਦੋਂ ਪੀੜਤ ਨੌਜਵਾਨ ਆਪਣੇ ਮੋਟਰਸਾਈਕਲ ਤੇ ਛਛਰੋਲੀ ਤੋਂ ਵਾਪਸ ਆ ਰਿਹਾ ਸੀ। ਰਸਤੇ ਦੇ ਵਿੱਚ ਤਿੰਨ ਔਰਤਾਂ ਨੇ ਇੱਕ ਨੌਜਵਾਨ ਨੂੰ ਰੁਕਣ ਦਾ ਇਸ਼ਾਰਾ ਕੀਤਾ। ਜਦੋਂ ਨੌਜਵਾਨ ਨੇ ਬਾਈਕ ਰੋਕੀ ਤਾਂ ਇੱਕ ਔਰਤ ਉਸ ਦੇ ਬਾਈਕ ਤੇ ਬੈਠ ਗਈ ਅਤੇ ਨੌਜਵਾਨ ਤੋਂ ਆਜ਼ਾਦ ਨਗਰ ਜਾਣ ਦੇ ਲਈ ਲਿਫਟ ਮੰਗਣ ਲੱਗੀ। ਸਭ ਕੁਝ ਗਰੋਹ ਦੀ ਯੋਜਨਾ ਅਨੁਸਾਰ ਹੋਇਆ। ਔਰਤਾਂ ਨੇ ਆਪਣੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਨੌਜਵਾਨ ਦੀ ਅਸ਼ਲੀਲ ਵੀਡੀਓ ਬਣਾ ਲਈ ਅਤੇ ਜ਼ਬਰਦਸਤੀ ਨੱਬੇ ਹਜ਼ਾਰ ਰੁਪਏ ਉਸ ਦੇ ਖਾਤੇ ਦੇ ਵਿੱਚੋਂ ਟ੍ਰਾਂਸਫਰ ਕਰ ਲਏ। ਇੰਨਾ ਹੀ ਨਹੀਂ, ਮੁਲਜ਼ਮਾਂ ਨੇ ਨੌਜਵਾਨ ਨੂੰ ਇਹ ਵੀ ਲਿਖਵਾ ਲਿਆ ਕਿ ਜੋ ਰਕਮ ਉਸਨੇ ਟ੍ਰਾਂਸਫਰ ਕੀਤੀ ਸੀ ਉਹ ਇਹਨਾਂ ਵਿਅਕਤੀਆਂ ਤੋਂ ਵਿਆਜ ਤੇ ਲਈ ਗਈ ਸੀ, ਜੋ ਅੱਜ ਵਾਪਸ ਕਰ ਦਿੱਤੀ ਗਈ ਹੈ।
ਇਸ ਪੂਰੀ ਧੋਖਾਧੜੀ ਤੋਂ ਬਾਅਦ ਹੌਸਲਾ ਵਧਾਉਂਦੇ ਹੋਏ ਨੌਜਵਾਨ ਨੇ ਪੁਲਿਸ ਕੋਲ ਪਹੁੰਚ ਕੇ ਇਨਸਾਫ ਦੀ ਗੁਹਾਰ ਲਗਾਈ ਹੈ। ਪੀੜਤ ਦੀ ਸ਼ਿਕਾਇਤ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਸੋ ਜੇਕਰ ਤੁਸੀਂ ਵੀ ਰਾਤ ਨੂੰ ਯਮੁਨਾ ਨਗਰ ਵਾਲੇ ਸੜਕ ਤੋਂ ਟਰੈਵਲ ਕਰ ਰਹੇ ਹੋ ਤਾਂ ਲਿਫਟ ਦੇਣ ਤੋਂ ਗੁਰੇਜ਼ ਹੀ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਸੇ ਨੂੰ ਸੱਚੀ ਮਦਦ ਦੀ ਲੋੜ ਹੈ ਤਾਂ ਦੋ ਵਾਰ ਜ਼ਰੂਰ ਸੋਚੋ।